ਸਾਲ 2023 ਦਾ ਅਖੀਰ ਹੈ ਔਰ ਪੁਲਿਸ ਨੇ ਕੀ ਉਪਲਬਧੀਆਂ ਔਰ ਕਿਸ ਤਰੀਕੇ ਦੀ ਕਾਰਗੁਜ਼ਾਰੀ ਰਹੀ ਹੈ, ਗੱਲਬਾਤ ਕਰਦੇ ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਨਾਲ।
ਨਹੀਂ, ਇਦਾਂ ਨਹੀਂ ਹੁੰਦਾ ਜੀ ਕੁਛ ਵੀ, ਇੱਦਾਂ ਨਹੀਂ ਹੁੰਦਾ।
ਡਾਕਟਰ ਸਾਹਿਬ, ਕਿਸ ਤਰੀਕੇ ਦਾ ਗ੍ਰਾਫ ਰਿਹਾ ਔਰ ਕਿਸ ਤਰੀਕੇ ਦੇ ਵੇਰਵੇ ਜਿਹੜੇ ਹੁਣ ਅਖੀਰੀ ਸਮੇਂ ਦੇ ਵਿੱਚ ਆਏ ਨੇ ਸਾਹਮਣੇ?
ਦੇਖੋ, 2023 ਦੇ ਵਿੱਚ ਪੁਲਿਸ ਦਾ ਮਾਨਯੋਗ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਤਿੰਨ ਚੀਜ਼ਾਂ ਤੇ ਬਹੁਤ ਫੋਕਸ ਰਿਹਾ: ਡਰੱਗਸ ਦੇ ਅਗੇਂਸਟ, ਟੈਰੋਰਿਜ਼ਮ ਦੇ ਅਗੇਂਸਟ ਤੇ ਗੈਂਗਸਟਰਸ ਦੇ ਅਗੇਂਸਟ। ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਪੰਜਾਬ ਪੁਲਿਸ ਨੇ 10,786 FIR drugs ਦੇ ਅਗੇਂਸਟ ਦਰਜ ਕੀਤੀਆਂ, ਜਿਹਦੇ 'ਚ 14,951 ਜਿਹੜੇ ਅਕਿਊਜ਼ਡ ਆ ਉਹਨਾਂ ਨੂੰ ਅਰੈਸਟ ਕੀਤਾ ਗਿਆ ਔਰ ਇਹਦੇ ਵਿੱਚ 1385 ਕਮਰਸ਼ੀਅਲ ਕੁਆਂਟੀਟੀ ਦੀਆਂ FIR, 2424 ਵੱਡੇ ਸਮਗਲਰਸ ਨੂੰ ਗ੍ਰਿਫਤਾਰ ਕੀਤਾ ਗਿਆ। ਰਿਕਵਰੀ ਦੀ ਜਦੋਂ ਆਪਾਂ ਗੱਲ ਕਰੀਏ ਤਾਂ ਹੈਰੋਇਨ ਦੀ ਰਿਕਵਰੀ 1161 ਕਿਲੋ ਦੀ ਅੱਜ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਹੋਈ ਹੈ। 796 ਕਿਲੋਗ੍ਰਾਮ ਜਿਹੜੀ ਆ ਉਹ ਓਪੀਐਮ ਦੀ ਰਿਕਵਰੀ ਹੋਈ ਹੈ। 403 ਕੁਇੰਟਲ ਪੋਪੀ ਹਸਕ ਦੀ ਰਿਕਵਰੀ ਆ। 83,17,809 ਮੈਡੀਕਲ ਯੂਨਿਟਸ ਜਿਹੜੇ ਆ, ਜਿਹੜੇ ਮੈਡੀਕਲ ਡਰੱਗਸ ਹੁੰਦੀਆਂ, ਜਿਹਦੇ ਵਿੱਚ ਕਈ ਤਰ੍ਹਾਂ ਦੇ ਇੰਜੈਕਸ਼ਨਸ, ਟੈਬਲੇਟਸ, ਫੋਰ ਐਗਜ਼ਾਮਪਲ ਟ੍ਰੈਮਾਡੋਲ ਵਰਗੇ ਡਰੱਗਸ ਆਉਂਦੇ ਆ, ਉਹ ਫੜੇ ਗਏ ਆ। 13 ਕਰੋੜ 67 ਲੱਖ ਤੋਂ ਉੱਪਰ ਦੀ ਡਰੱਗ ਮਨੀ ਦੀ ਰਿਕਵਰੀ ਹੋਈ ਹੈ ਔਰ 673 ਜਿਹੜੇ ਨੇ ਪੀਓ ਗ੍ਰਿਫਤਾਰ ਕੀਤੇ ਗਏ। ਇਸ ਤੋਂ ਇਲਾਵਾ 294 ਕੇਸਿਸ ਦੇ ਵਿੱਚ ਜਿਹੜੇ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ, ਜਿਹਦੇ 'ਚ 126 ਕਰੋੜ ਤੋਂ ਉੱਪਰ, ਕਰੀਬ 127 ਕਰੋੜ ਦੀ ਪ੍ਰਾਪਰਟੀ ਫੋਰਫੀਚਰ ਕੀਤਾ ਗਿਆ, ਜਿਹੜੀ ਕਿ ਵੱਡੇ ਸਮਗਲਰਸ ਦੀ ਪ੍ਰਾਪਰਟੀ ਸੀ। ਇਸ ਤੋਂ ਇਲਾਵਾ ਡਰੱਗਸ ਦੇ anti drug campaign, village defence committees, hotspots identify ਕਰਨੇ, ਕਾਫੀ ਸਾਰੇ ਵਿਲੇਜਿਸ ਨੂੰ ਡਰੱਗ ਫ੍ਰੀ ਕੀਤਾ ਗਿਆ। ਸੋ ਡਰੱਗਸ ਦੇ ਉੱਤੇ ਕਾਫੀ ਵੱਡੇ ਲੈਵਲ ਤੇ ਪੰਜਾਬ ਦੇ ਵਿੱਚ ਕੰਮ ਹੋਇਆ। ਗੈਂਗਸਟਰਸ ਦੇ ਖਿਲਾਫ ਜਦੋਂ ਆਪਾਂ ਗੱਲ ਕਰਦੇ ਹਾਂ, 482 ਗੈਂਗਸਟਰ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਆ। 60 ਟੋਟਲ ਇਨਕਾਊਂਟਰਸ ਹੋਏ ਆ 2023 ਦੇ ਵਿੱਚ, ਜਿਹਦੇ ਵਿੱਚ 127 ਗੈਂਗਸਟਰਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, 32 ਗੈਂਗਸਟਰ ਇੰਜਰਡ ਹੋਏ ਆ, 9 ਗੈਂਗਸਟਰ ਜਿਹੜੇ ਨੇ ਉਹ ਨਿਊਟਰਲਾਈਜ਼ ਹੋਏ ਆ। ਬਹੁਤ ਵੱਡੀ ਮਾਤਰਾ ਦੇ ਵਿੱਚ AGTF ਵੱਲੋਂ ਜ਼ਿਲ੍ਹਿਆਂ ਨਾਲ ਮਿਲ ਕੇ ਜਿਹੜੀ ਆ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ। ਟੈਰੋਰਿਜ਼ਮ ਦੇ ਅਗੇਂਸਟ ਐਕਸ਼ਨ ਦੀ ਗੱਲ ਕਰੀਏ ਤਾਂ 13 ਟੈਰੋਰਿਸਟ ਮੋਡਿਊਲਸ ਬਸਟ ਕੀਤੇ ਗਏ ਆ, ਜਿਹਦੇ ਵਿੱਚ 67 ਟੈਰੋਰਿਸਟਸ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਪੰਜਾਬ ਪੁਲਿਸ ਦਾ ਮੇਨ ਫੋਕਸ ਜਿਹੜਾ ਡਰੱਗਸ, ਗੈਂਗਸਟਰਸ ਦੇ ਖਿਲਾਫ ਤੇ ਟੈਰੋਰਿਜ਼ਮ ਦੇ ਖਿਲਾਫ ਰਿਹਾ ਹੈ। ਇਸ ਤੋਂ ਇਲਾਵਾ ਜਿੰਨੇ ਸਾਡੇ ਸੈਂਸੇਸ਼ਨਲ ਕ੍ਰਾਈਮ ਸੀ, ਚਾਹੇ ਉਹ ਲੁਧਿਆਣਾ ਰੋਬਰੀ ਹੋਵੇ, ਬਠਿੰਡਾ ਦੇ ਵਿੱਚ ਮਰਡਰ ਦੀ ਗੱਲ ਕਰੀਏ, ਜਲੰਧਰ ਰੂਰਲ ਦੇ ਵਿੱਚ ਡਬਲ ਮਰਡਰ ਦੀ ਗੱਲ ਕਰੀਏ, ਸਾਰੇ ਦੇ ਸਾਰੇ ਕੇਸਿਸ, ਅੰਮ੍ਰਿਤਸਰ ਦੇ ਵਿੱਚ ਤਿੰਨ ਲੋ ਇੰਟੈਂਸਿਟੀ ਬਲਾਸਟ ਹੋਏ ਸੀ, ਸੋ ਸਾਰੇ ਕੇਸ ਜਿਹੜੇ ਰਿਕਾਰਡ ਟਾਈਮ ਦੇ ਵਿੱਚ ਸੋਲਵ ਹੋਏ ਔਰ ਸਾਰੇ ਦੇ ਸਾਰੇ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਉਹਨਾਂ ਕੇਸਿਸ ਦੇ।
ਸਰ, ਇਸ ਦੇ ਵਿੱਚ ਤੁਸੀਂ ਜਿਹੜੀ ਕਮਰਸ਼ੀਅਲ ਹੋਵੇ ਚਾਹੇ ਕੰਜ਼ਿਊਮਿੰਗ ਲੈਵਲ ਦੀ ਜਿਹੜੀ ਕੁਆਂਟੀਟੀ ਹੈਰੋਇਨ ਦੇ ਪਰਚੇ ਦਰਜ ਹੋਏ ਆ, ਉਹ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਟਰੀਟ ਕੀਤਾ ਜਾ ਰਿਹਾ, ਵਾਪਸ ਉਹਨਾਂ ਨੂੰ ਉਸ ਕੇਸ ਦੇ ਵਿੱਚੋਂ ਕੱਢਣ ਦਾ ਜਾਂ ਫਿਰ ਕੋਈ ਟਰੀਟਮੈਂਟ ਕਰਾਇਆ ਜਾ ਰਿਹਾ ਉਹਨਾਂ ਦਾ?
ਦੇਖੋ, ਜਿੱਥੇ ਜਿਹੜੀ ਹਰ ਜਿਹੜਾ ਡਰੱਗ ਆ ਉਹਦੀ ਤਿੰਨ ਤਰ੍ਹਾਂ ਦੀ ਕੁਆਂਟੀਟੀ ਡਿਫਾਈਨਡ ਹੁੰਦੀ ਹੈ, ਇੱਕ ਸਮਾਲ, ਇੱਕ ਮੀਡੀਅਮ, ਇੱਕ ਕਮਰਸ਼ੀਅਲ ਕੁਆਂਟੀਟੀ।
ਜਿੱਥੇ ਸਮਾਲ ਕੁਆਂਟੀਟੀ ਆ ਜਾਂ ਕੰਜ਼ਿਊਮਰ ਆ ਕੋਈ, ਉਹਦੇ ਵਿੱਚ ਉਹਨੂੰ ਪ੍ਰੋਵੀਜ਼ਨ ਹੁੰਦੀ ਹੈ 64A NDPS act ਦੇ ਵਿੱਚ। ਜੇ ਜਿਹੜਾ ਕੰਜ਼ਿਊਮਰ ਆ ਜਾਂ ਜਿਹੜਾ ਛੋਟੀ ਕੁਆਂਟੀਟੀ 'ਚ ਫੜਿਆ ਹੋਇਆ, ਜੇ ਉਹ ਇਹ ਕਮਿਟ ਕਰੇ ਕਿ ਮੈਂ ਡੀ ਐਡਿਕਟ ਕਰਾਵਾਂਗਾ ਆਪਣੇ ਆਪ ਨੂੰ, ਤਾਂ ਕੋਰਟ ਕੋਲੇ ਅਖਤਿਆਰ ਹੁੰਦਾ ਕਿ ਕੋਰਟ ਉਹਨੂੰ ਛੱਡ ਦਿੰਦੀ ਆ ਵਿਦ this condition ਕਿ ਉਹ ਰੀਹੈਬਿਲਿਟੇਸ਼ਨ ਕਰਾਏਗਾ ਆਪਣੀ। ਸੋ ਕਾਫੀ ਸਮੇਂ ਤੋਂ ਅਸੀਂ ਇਸ 'ਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਹੁਣ ਆ ਕੇ ਸਫਲਤਾ ਮਿਲੀ ਸਾਨੂੰ। ਇਸ ਮਹੀਨੇ ਸਾਡੇ 48 ਐਸੇ ਕੇਸ ਮਿਲੇ ਆ, 48 ਕੇਸ ਮਿਲੇ ਆ, ਜਿਹਦੇ ਵਿੱਚ ਕੰਜ਼ਿਊਮਰਸ ਨੇ ਜਾਂ ਸਮਾਲ ਕੁਆਂਟੀਟੀ ਵਾਲਿਆਂ ਨੇ ਕਮਿਟ ਕੀਤਾ, ਜਿਨ੍ਹਾਂ ਨੂੰ ਇਸ ਬੇਸਿਸ 'ਤੇ ਰਿਹਾ ਕੀਤਾ ਗਿਆ ਕਿ ਉਹ ਰੀਹੈਬਿਲਿਟੇਟ ਹੋਣਗੇ। ਕਿਉਂਕਿ ਸਾਡਾ ਜਿਹੜਾ ਮੇਨ ਫੋਕਸ ਆ ਉਹ ਪ੍ਰੀਵੈਂਸ਼ਨ 'ਤੇ ਵੀ ਹੈ, ਐਨਫੋਰਸਮੈਂਟ ਦੇ ਨਾਲ ਨਾਲ, ਔਰ ਰੀਹੈਬਿਲਿਟੇਸ਼ਨ 'ਤੇ ਵੀ ਹੈ। ਸੋ ਇਹ ਇਸ 'ਤੇ ਹੁਣ ਕਾਫੀ ਫੋਕਸ ਕੀਤਾ ਜਾ ਰਿਹਾ ਇਸ ਚੀਜ਼ 'ਤੇ।
ਸਰ, ਬਾਰਡਰ ਕ੍ਰੋਸ ਜਿਹੜਾ ਡਰੱਗ ਆਉਂਦੀ, ਚਾਹੇ ਵੈਪਨਸ ਆਉਂਦੇ ਆ, ਉਹਦੇ ਵਿੱਚ ਵਿਲੇਜ ਡਿਫੈਂਸ ਕਮੇਟੀਜ਼ ਬਣਾਈ ਗਈ ਸੀ, ਉਹਦੇ ਵਿੱਚ ਪਿੰਡਾਂ ਵਾਲਿਆਂ ਦਾ ਕਿੰਨਾ ਕੁ ਸਹਿਯੋਗ ਰਿਹਾ, ਕਿੰਨੇ ਕੁ ਦੋਸ਼ੀ ਜਿਹੜੇ ਉਹਨਾਂ ਦੀ ਮਦਦ ਨਾਲ ਫੜੇ ਗਏ ਆ?
ਦੇਖੋ, ਇਸ ਸਾਲ ਦੇ ਵਿੱਚ ਬਹੁਤ ਤੁਸੀਂ ਦੇਖੋਗੇ ਤਾਂ ਫਾਜ਼ਿਲਕਾ ਏਰੀਆ ਦੇ ਵਿੱਚ, ਜਲੰਧਰ, ਆਪਣੇ ਅੰਮ੍ਰਿਤਸਰ ਰੂਰਲ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਖੇਪਾਂ ਜਿਹੜੀਆਂ ਨੇ ਡਰੱਗਸ ਦੀਆਂ ਫੜੀਆਂ ਗਈਆਂ। 1100 ਤੋਂ ਉੱਪਰ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ ਗਈਆਂ ਪੰਜਾਬ ਦੇ ਵਿੱਚ, ਔਰ ਉਹਨਾਂ ਦਾ ਬੜਾ ਯੋਗਦਾਨ ਰਿਹਾ ਇਸ ਚੀਜ਼ ਦੇ ਵਿੱਚ। ਜਦੋਂ ਆਪਾਂ ਡਰੋਨਸ ਦੀ ਗੱਲ ਕਰਦੇ ਹਾਂ, ਹੁਣ 303 ਸਾਈਟਿੰਗਸ ਹੋਈਆਂ ਸੀ, 111 ਡਰੋਨ ਜਿਹੜੇ ਨੇ ਉਹ ਰਿਕਵਰੀ ਹੋਈ ਡਰੋਨਸ ਦੀ। ਸੋ ਇਸ ਸਾਲ ਬਾਰਡਰ ਏਰੀਆਜ਼ 'ਤੇ ਕਾਫੀ ਕੰਮ ਹੋਇਆ ਔਰ ਵਿਲੇਜ ਡਿਫੈਂਸ ਕਮੇਟੀਜ਼ ਦਾ ਕਾਫੀ ਯੋਗਦਾਨ ਰਿਹਾ ਇਸ ਚੀਜ਼ ਦੇ ਵਿੱਚ।
ਮੇਰਾ ਆਖਰੀ ਸਵਾਲ ਹੈ, ਪਿਛਲੇ ਦਿਨਾਂ ਦੇ ਵਿੱਚ ਐਨਕਾਊਂਟਰ ਦੇਖਣ ਨੂੰ ਮਿਲਿਆ ਲਗਾਤਾਰ, ਕਿਉਂਕਿ ਪੁਲਿਸ ਦੇ ਉੱਪਰ ਵੀ ਫਾਇਰਿੰਗ ਹੁੰਦੀ ਸੀ, ਫਿਰ ਪੁਲਿਸ ਫਾਇਰ ਕਰਦੀ ਸੀ। ਅਗਲੇਰੇ ਸਮੇਂ ਦੇ ਵਿੱਚ ਵੀ ਜਿਹੜੇ ਗੈਂਗਸਟਰਸ ਨੇ ਜਾਂ ਫਿਰ ਇਸ ਤਰੀਕੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਇਸੇ ਹਿਸਾਬ ਨਾਲ ਟਰੀਟ ਕੀਤਾ ਜਾਵੇਗਾ?
ਦੇਖੋ, ਪੁਲਿਸ ਨੂੰ ਇਹ ਬਹੁਤ ਸਖਤ ਨਿਰਦੇਸ਼ ਆ ਕਿ ਜਿਹੜੇ ਕ੍ਰਿਮੀਨਲ ਐਲੀਮੈਂਟਸ ਆ, ਗੈਂਗਸਟਰਸ ਆ ਜਾਂ ਹਾਰਡਕੋਰ ਕ੍ਰਿਮੀਨਲਸ ਆ, ਉਹਨਾਂ ਨਾਲ ਪੂਰੀ ਸਖਤੀ ਨਾਲ ਨਜਿੱਠਿਆ ਜਾਵੇ। ਜਿਹੜਾ ਪੁਲਿਸ 'ਤੇ ਗੋਲੀ ਚਲਾਏਗਾ, ਪੁਲਿਸ ਕੋਲੇ ਪੂਰਾ ਰਾਈਟ ਆ ਸੈਲਫ ਡਿਫੈਂਸ ਦੇ ਵਿੱਚ ਕਿ ਉਹਦੇ 'ਤੇ ਗੋਲੀ ਚਲਾਵੇ, ਔਰ ਜਿੱਥੇ ਸਖਤੀ ਦੀ ਜ਼ਰੂਰਤ ਆ ਸਖਤੀ ਵਰਤਣੀ ਵੀ ਪਏਗੀ, ਸਖਤੀ ਵਰਤੀ ਵੀ ਜਾਏਗੀ ਪੁਲਿਸ ਵੱਲੋਂ।
ਬਿਲਕੁਲ, ਧੰਨਵਾਦ। ਤਾਂ ਇਸੇ ਤਰੀਕੇ ਦੇ ਨਾਲ ਅਗਲੇਰੀ ਜਿਹੜੀ ਕਾਰਵਾਈ ਹੈ ਉਹ ਅਗਲੇ ਸਾਲ ਦੇ ਦੌਰਾਨ ਹੀ ਹਾਲ ਦੇ ਵਿੱਚ ਆਵੇਗੀ ਕਿ ਜਿਸ ਤਰੀਕੇ ਦੇ ਨਾਲ ਐਨਕਾਊਂਟਰ ਹੋਏ ਨੇ, ਸੇਮ ਇਸੇ ਤਰੀਕੇ ਦੇ ਨਾਲ ਅਗਲੇ ਸਾਲ ਵੀ ਜਿਹੜਾ ਪੁਲਿਸ ਵੱਲੋਂ ਟਰੀਟ ਕੀਤਾ ਜਾਵੇਗਾ। ਪੁਲਿਸ ਦੇ ਉੱਤੇ ਫਾਇਰਿੰਗ ਕਰਨ ਵਾਲੇ ਨੂੰ ਕਿਸੇ ਤਰੀਕੇ ਦੇ ਨਾਲ ਵੀ ਬਖਸ਼ਿਆ ਨਹੀਂ ਜਾਵੇਗਾ।
ਤੁਹਾਡਾ ਇਹ ਤਾਂ ਨਹੀਂ ਹੈ ਕਿ ਇਹੀ ਹੈ ਸੇਮ?
ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।